Ready start. ਰਿੱਛ ਹਰ ਬਰਸਾਤ ਵਿੱਚ ਭਿੱਜਦਾ ਸੀ ਡੰਡੀ। ਉਸਨੂੰ ਜ਼ੁਕਾਮ ਹੋ ਜਾਂਦਾ ਸੀ ਡੰਡੀ। ਬਰਸਾਤ ਦੇ ਮੌਸਮ ਵਿੱਚ ਕਿਸੇ ਗੁਫਾ ਵਿੱਚ ਰਹਿਣਾ ਉਸਨੂੰ ਚੰਗਾ ਨਹੀਂ ਸੀ ਲੱਗਦਾ ਡੰਡੀ। ਉਸ ਨੇ ਆਪਣਾ ਘਰ ਬਣਾਉਣ ਦੀ ਸੋਚੀ ਡੰਡੀ। ਜੰਗਲ ਦਾ ਸਭ ਤੋਂ ਸੋਹਣਾ ਘਰ ਡੰਡੀ। ਰਿੱਛ ਨੇ ਬਰਸਾਤ ਆਉਣ ਤੋਂ ਪਹਿਲਾਂ ਆਪਣਾ ਘਰ ਬਣਾ ਲਿਆ ਡੰਡੀ। ਉਹ ਘਰ ਸੱਚਮੁੱਚ ਹੀ ਬੜਾ ਸੋਹਣਾ ਸੀ ਡੰਡੀ। ਉਸ ਨੇ ਬੜੀ ਮਿਹਨਤ ਨਾਲ ਬਣਾਇਆ ਸੀ ਡੰਡੀ। ਆਪਣੇ ਘਰ ਨੂੰ ਦੇਖ ਕੇ ਉਸ ਦੇ ਮਨ ਵਿੱਚ ਹੰਕਾਰ ਆ ਗਿਆ ਡੰਡੀ। ਰਿੱਛ ਰੋਜ਼ ਹੋਰ ਜਾਨਵਰਾਂ ਨੂੰ ਘਰ ਬੁਲਾ ਕੇ ਆਪਣਾ ਘਰ ਦਿਖਾਉਂਦਾ ਡੰਡੀ। ਸਭ ਤੋਂ ਪਹਿਲਾਂ ਉਸ ਦਾ ਘਰ ਦੇਖਣ ਲਈ ਉਸ ਦੇ ਕਈ ਰਿੱਛ ਦੋਸਤ ਆਏ ਡੰਡੀ। ਉਹਨਾਂ ਨੇ ਘਰ ਦੇਖ ਕੇ ਵਾਹ-ਵਾਹ ਕੀਤੀ ਡੰਡੀ। ਕਿਹਾ, “ਸਾਡਾ ਭਾਈ ਜ਼ਿੰਦਾਬਾਦ” ਡੰਡੀ। ਦੂਸਰੇ ਦਿਨ ਉਸ ਨੇ ਕਾਟੋ ਨੂੰ ਬੁਲਾਇਆ ਡੰਡੀ। ਉਹ ਘਰ ਦੇ ਹਰ ਕੋਨੇ ਵਿੱਚ ਗਈ ਡੰਡੀ। ਉਸ ਦੇ ਮੂੰਹੋਂ ਵੀ ਆਪ-ਮੁਹਾਰੇ ਵਾਹ ਨਿਕਲਿਆ ਡੰਡੀ। ਤੀਸਰੇ ਦਿਨ ਰਿੱਛ ਨੇ ਖਰਗੋਸ਼ ਨੂੰ ਸੱਦਾ ਦਿੱਤਾ ਡੰਡੀ। ਉਹ ਘਰ ਵਿੱਚ ਖੂਬ ਨੱਚਿਆ ਟੱਪਿਆ ਤੇ ਕਿਹਾ, “ਵਾਹ” ਡੰਡੀ। ਚੌਥੇ ਦਿਨ ਬਾਂਦਰ ਨੂੰ ਸੱਦਾ ਭੇਜਿਆ ਗਿਆ ਡੰਡੀ। ਬਾਂਦਰ ਨੂੰ ਤਾਂ ਇਹ ਘਰ ਇੰਨਾ ਪਸੰਦ ਆਇਆ ਕਿ ਉਹ ਖੰਭੇ ਤੇ ਚੜ੍ਹ ਕੇ ਸੌਂ ਗਿਆ ਡੰਡੀ। ਬਾਅਦ ਵਿੱਚ ਰਿੱਛ ਨੇ ਉਸਨੂੰ ਜਗਾ ਕੇ ਦਰੱਖਤ ਤੇ ਭੇਜਿਆ ਡੰਡੀ। ਪੰਜਵੇਂ ਦਿਨ ਕੁੱਕੜੀਆਂ ਦਾ ਇੱਕ ਝੁੰਡ ਆ ਗਿਆ ਡੰਡੀ। ਉਹ ਪੂਰੇ ਘਰ ਵਿੱਚ ਕੁੜ-ਕੁੜ ਕਰਦੀਆਂ ਹੋਈਆਂ ਘੁੰਮਦੀਆਂ ਡੰਡੀ। ਉਹਨਾਂ ਨੇ ਰਿੱਛ ਦੇ ਘਰ ਦੀ ਹਰ ਚੀਜ਼ ਦੀ ਸਿਫ਼ਤ ਕੀਤੀ ਡੰਡੀ। ਛੇਵੇਂ ਦਿਨ ਸ਼ੇਰ ਦਾ ਬੱਚਾ ਆਪਣੇ ਭਰਾਵਾਂ ਨਾਲ ਆਇਆ ਤਾਂ।
ਰਿੱਛ ਨੂੰ ਕੁਝ ਡਰ ਲੱਗਿਆ, ਪਰ ਸ਼ੇਰ ਦੇ ਬੱਚੇ ਨੇ ਉਸਨੂੰ ਕੁਝ ਨਹੀਂ ਕਿਹਾ। ਡੰਡੀ। ਉਹਨਾਂ ਨੇ ਉੱਥੇ ਇੰਨਾ ਰੌਲਾ ਪਾਇਆ ਕਿ ਰਿੱਛ ਦੇ ਸਿਰ ਵਿੱਚ ਦਰਦ ਹੋਣ ਲੱਗ ਪਿਆ। ਡੰਡੀ। ਉਹਨਾਂ ਦੇ ਜਾਣ ਤੋਂ ਬਾਅਦ ਰਿੱਛ ਨੇ ਸੁੱਖ ਦਾ ਸਾਹ ਲਿਆ। ਡੰਡੀ। ਸੱਤਵੇਂ ਦਿਨ ਬਿੱਲੀ ਮਾਸੀ ਆਪਣੀ ਭੂਆ ਦੇ ਨਾਲ ਆਈ। ਡੰਡੀ। ਦੋਨਾਂ ਨੇ ਪੂਰਾ ਘਰ ਘੁੰਮ ਕੇ ਦੇਖਿਆ। ਡੰਡੀ। ਭੂਆ ਬੋਲੀ, "ਪੁੱਤਰਾ, ਘਰ ਤਾਂ ਬਹੁਤ ਵਧੀਆ ਹੈ, ਪਰ ਤੂੰ ਸਾਡੀ ਦੁੱਧ ਮਲਾਈ ਨਾਲ ਸੇਵਾ ਨਹੀਂ ਕੀਤੀ। ਡੰਡੀ। ਅਜਿਹਾ ਹੁੰਦਾ ਤਾਂ ਸਾਨੂੰ ਹੋਰ ਵੀ ਚੰਗਾ ਲੱਗਦਾ। ਡੰਡੀ। ਉਸਨੇ ਵਾਅਦਾ ਕੀਤਾ ਕਿ ਇੱਕ ਦਿਨ ਉਹ ਉਹਨਾਂ ਨੂੰ ਦਾਅਵਤ ਜ਼ਰੂਰ ਦੇਵੇਗਾ। ਡੰਡੀ। ਅੱਠਵੇਂ ਦਿਨ ਰਿੱਛ ਦੇ ਘਰ ਵਿੱਚ ਰੌਸ਼ਨਦਾਨ ਰਾਹੀਂ ਕੁਝ ਚਿੜੀਆਂ ਆਈਆਂ। ਡੰਡੀ। ਉਹ ਵੀ ਰਿੱਛ ਦੀਆਂ ਦੋਸਤ ਸਨ। ਡੰਡੀ। ਉਹ ਬੜੀ ਖੁਸ਼ੀ ਨਾਲ ਚਹਿਚਹਾਈਆਂ। ਡੰਡੀ। ਸਾਰਿਆਂ ਨੂੰ ਉਸ ਦੇ ਘਰ ਦੀ ਬੜੀ ਖੁਸ਼ੀ ਹੋਈ। ਡੰਡੀ। ਨੌਵੇਂ ਦਿਨ ਲੂੰਬੜੀ ਆਈ। ਡੰਡੀ। ਰਿੱਛ ਨੇ ਉਸਨੂੰ ਬੁਲਾਇਆ ਨਹੀਂ ਸੀ। ਡੰਡੀ। ਉਹ ਆਪਣੀ ਮਰਜ਼ੀ ਨਾਲ ਆ ਗਈ ਸੀ। ਡੰਡੀ। ਰਿੱਛ ਨੇ ਉਸਨੂੰ ਆਦਰ ਨਾਲ ਬਿਠਾਇਆ। ਡੰਡੀ। ਪਰ ਰਿੱਛ ਦਾ ਘਰ ਦੇਖ ਕੇ ਲੂੰਬੜੀ ਨੂੰ ਚੰਗਾ ਨਾ ਲੱਗਿਆ। ਡੰਡੀ। ਉਸ ਦਾ ਸੁਭਾਅ ਹੀ ਮਾੜਾ ਸੀ। ਡੰਡੀ।